ਇਨਾ ਬਿੱਦੜਾ ਲਕਵਿੰਦਰ ਸਿੰਘ ਕਿਹੜੇ ਕਿਹੜਾ ਪਿੰਡ ਹੈ ਤ੍ਰਿਹਾਲਾ ਜੀ ਪਿੱਛੋਂ ਚੂਸਲੇ ਵੜਦੇ ਜੀ ਹਾਂਜੀ ਤੇ ਇੱਥੇ ਰਹਿੰਦੇ ਆਣ ਕੇ ਹਾਂਜੀ ਤੇ ਕੀ ਗੱਲ ਕੀ ਆ ਜਿਹੜੇ ਤੇ ਹਾਲਾਤ ਵਿਖਾਉਣ ਦੇ ਕਰਦੇ ਹਾਲਾਤ ਭਾਜੀ ਪਹਿਲਾਂ ਤੇ ਮੇਰੇ ਐਕਸੀਡੈਂਟ ਹੋ ਗਿਆ ਹੂੰ ਪਹਿਲਾਂ ਮੇਰੇ ਹੱਥ ਦਾ ਐਕਸੀਡੈਂਟ ਹੋਇਆ ਮੁਰਗੋ ਮੇਰੀ ਲੱਤ ਦੇ ਟਰੈਕਟਰ ਚੜ ਗਿਆ ਹੂੰ ਉਸ ਤੋਂ ਬਾਅਦ ਜੋ ਵੀ ਕੁਝ ਮੇਰਾ ਹੈਗਾ ਜੀ ਸਾਰਾ ਜੱਗਾ ਵੀ ਮੈਨੂੰ ਇਸੇ ਆਉਂਦੀ ਮੇਰੀ ਇਹ ਚੁੱਕੀ ਆ ਉਸ ਤੋਂ ਬਾਅਦ ਮੇਰੀ ਲੜਕੀ ਦਾ ਵਿਆਹ ਮੈਰਜ ਕਰ ਇਧਰ ਹੀ ਆ ਕਿੰਨੇ ਤਰੀਕ ਨੂੰ ਵਿਆਹ ਹੋਊ 8 ਤਰੀਕ ਨੂੰ ਵਿਰਜੀ ਵਿਆਹ ਹੈ ਕਿਹੜੀ 8 ਨੂੰ ਆਈਡੀ ਉਹਨਾਂ ਲਈ ਹਾਂਜੀ ਅੱਛਾ ਘਰੇ ਅੱਜ ਤਾਂ ਹੀ ਆਟੇ ਤਾਂ ਹੀ ਨਹੀਂ ਆ ਕੁਝ ਵੀ ਲਾਵਾ ਵਾਲੇ ਸੂੜ ਤਾਂ ਹੀ ਨਹੀਂ ਹੈਗਾ ਤੇ ਮੈਂ ਇਹੋ ਹੀ ਕੁਝ ਚਾਹਣਾ ਹੈ ਕਿ ਵੀਰ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਮੇਰੇ ਨਾਲ ਮਿਲ ਕੇ ਮੇਰੀ ਧੀ ਪਰ था ਦਿੱਤੀ ਜਾਂ ਕਿੰਨੇ ਬੱਚੇ ਕਿੰਨੇ ਦਨੇ ਲੜਕੀ ਆਈ ਕਿਰਾਏ ਤੇ ਰਹਿੰਦੇ ਹਾਂਜੀ ਕਿਰਾਏ ਤੇ ਤੇ ਖੋਣਾ ਵਿਆਹ ਦੇ ਵਿੱਚ ਕਿੰਨੇ ਦਿਨ ਪਏ ਗਿਣਤੀ ਦੇ ਵਿਆਹ ਦੇ ਵਿੱਚ 8 ਤਰੀਕ ਨੂੰ ਜੋ ਅੱਛਾ ਥੋੜੇ ਦਿਨ ਲੱਗੇ ਹਾਂਜੀ ਆ ਸ਼ੁੱਕਰਵਾਰ ਛੱਡ ਕੇ ਅਗਲੇ ਸ਼ੁੱਕਰਵਾਰ ਮੇਲਿਆ ਤੇ ਕਿਤਰਾ ਇਸ ਤਰ੍ਹਾਂ ਜੇ ਬਾਈ ਚਾਂਸ ਕੋਈ ਸਹਾਇਤਾ ਨਹੀਂ ਕਰਦਾ ਤੇ ਕਿਤਰਾ ਰੋਗ ਹੋਊਗਾ ਹਾਂਜੀ ਸਾਰੇ ਉਹੀ ਦਿਨ ਮੈਂ ਸੋਇਦਾ ਨਾ ਰਾਤ ਦਿਨ ਮੈਨੂੰ ਨੇਤ ਨਹੀਂ ਆਉਦੀ ਬੜਾ ਜਿਆਦਾ ਮੈਂ ਪਰੇਸ਼ਾਨ ਮੈਂ ਹੀ ਸੋਇਦਾ ਨਾ ਰੱਬਾ ਮੇਰੇ ਸਰਤਾਂ ਲੱਗਣ ਦੇ ਕਾਰਨ ਮੇਰੇ ਨਾਲ ਕੁਝ ਬੀਤਿਆ ਹੁਣ ਕੀਮਤ ਚਾਹੁੰਦੇ ਦਾਨੀ ਸੱਜਣਾ ਮਤ ਮੈਂ ਹੀ ਚਾਹਣਾ ਵੀ ਮਰੀ ਧੀ ਹੋਏ ਉਹਨਾਂ ਨਾਲ ਮਿਲ ਕੇ ਉਹ ਵਿਆਹ ਕਰ ਦਿੱਤਾ ਹਾਂ ਜੀ ਵਿਆਹ ਕਰ ਦਿੱਤਾ ਜਾਂਦਾ ਮੋਬਾਈਲ ਨੰਬਰ ਕਿੰਨਾ ਤੁਹਾਡਾ ਮੋਬਾਈਲ ਨੰਬਰ ਮੇਰਾ 904180074 ਕੀਨਾ ਕ ਕਿਦਰ ਮੇਰੇ ਮਮਤਾ ਘਰ ਡੈਡੀ ਦਾ ਕੀ ਨਾ ਲਖਵਿੰਦਰ ਜੀ ਕੀ ਗੱਲ ਕਰਦੇ ਕੀ ਹਾਲਾਤ ਬਣੇ ਹੋਏ ਨੇ ਕਰਦੇ ਲਾ ਨੇ ਕਿ ਮੇਰੇ ਪਪਾ ਦੇ ਐਕਸੀਡੈਂਟ ਹੋਏ ਨੇ ਤੇ ਮੇਰੀ ਮੈਰਿਜ ਆ ਵੀ 8 ਟ੍ਰਿਕ ਨੂੰ ਤੇ ਕੋਈ ਦੂਜਾ ਸਾਡੇ ਕੋਲ ਇੱਕ ਪੈਸਾ ਨਹੀਂ ਹੈਗਾ ਵੀ ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਪਿਆ ਕਰਦਾ ਗੁਜ਼ਾਰਾ ਇਤਨਾ ਹੀ ਮਸੂ ਚੱਲਦਾ ਨੇ ਤੇ ਹੁਣ ਕੀ ਚਾਹੁੰਦੇ ਕੀ ਤੁਸੀਂ ਮੈਂ ਇਹ ਚਾਹਨੀ ਆਂ ਵੀ ਸਾਡੀ ਮਦਦ ਕਰ ਦਿੱਤੀ ਜਾਵੇ ਕਿ ਵਿਆਹ ਕੀਤਾ ਜਾਵੇ ਰਲ ਮਿਲ ਕੇ ਹਾਂਜੀ ਵਿਆਹ ਰਲ ਮਿਲ ਕੇ ਕੀਤਾ ਜਾਵੇ ਤੇ ਡੈਡੀ ਕੰਮ ਕਰਦੇ ਨਹੀਂ ਜਾਂਦੇ ਡੈਡੀ ਤੇ ਐਕਸੀਡੈਂਟ ਹੋਏ ਨੇ ਉਹਨਾਂ ਦਾ ਕੰਮ ਨਹੀਂ ਹੁੰਦਾ ਤੇ ਕਿਸ ਨੇ ਦਾਨੀ ਸੱਜਣ ਨੇ ਕਿਸ ਨੇ ਅੱਗੇ ਨਹੀਂ ਮਦਦ ਕੀਤੀ ਕੋਈ ਹਾਂਜੀ ਨਹੀਂ ਕਿੰਨਾ ਮੋਬਾਈਲ ਨੰਬਰ ਕਿੰਨਾ ਆਜਾ ਮੋਬਾਈਲ ਨੰਬਰ ਇਹਨਾਂ ਦਾ 98418797 ਤੇ ਹਾ ਜਿਹੜੀ ਹੱਥ 'ਚ ਪੜੇ ਆ ਕਿ ਬੈਂਕ ਦੀ ਕਾਪੀ ਆ ਹਾਂਜੀ ਉਹ ਖਾਤਾ ਕਰਕੇ ਮੈਂ ਇਹ ਚਾਹਨੀ ਹੈ ਮੇਰੀ ਮਦਦ ਕੀਤੀ ਜਾਵੇ ਮੇਰੇ ਪਪਾ ਮੰਮੀ ਦੀ ਹੈਲਪ ਕੀਤੀ ਜਾਵੇ ਵੀ ਮੈਨੂੰ ਗੁਏ ਠਾਇ ਜਿੱਤਾ ਜਾ ਜਾਵੇ ਕੀ ਨਾਂ ਬੰਜੀ ਤੁਹਾਡਾ ਜਿੰਦਰ ਕੌਰ ਜੀ ਤੇ ਕੀ ਗੱਲ ਕੀ ਹਲਾਦਨੇ ਕਰਦੇ ਹਲਾਦ ਸਾਡੇ ਜੀ ਕੁਝ ਨਹੀਂ ਆ ਮੇਰੇ ਘਰ ਹ ਐਕਸੀਡੈਂਟ ਹੋਇਆ ਤੇ ਕੰਮ ਥੰਦਾ ਭਾਰਾ ਹੁੰਦਾ ਨਹੀਂ ਕਿ ਸਟਾ ਜਿਆਦੀਆਂ ਲੱਗੀਆਂ ਵਿਚਾਰੇ ਦੇ ਤੇ ਅਸੀਂ ਆਟੇ ਦੇ ਵੀ ਤਾਂਗੀਆਂ ਮੇਰੇ ਗੁੜਗੇ ਦੇ ਮੈਰਜਾ ਘਰੇ ਕਿੰਨੇ ਤਰੀਕ ਨੂੰ 8 ਤਰੀਕ ਦੀ ਮਰਜ਼ਿਆ ਤੇ ਕਰੇ ਸਾਡੇ ਆਟੇ ਤੇ ਕਰੇ ਸਰਦਾ ਤੇ ਕਰਨੀ ਗਿਆ ਕਰ ਪਈਆ ਬਣੀਗਾ ਤੇ ਮੈਂ ਰਾਤ ਦੇ ਰੋਂਦੀ ਰਹੀ ਨਹੀਂ ਅਸੀਂ ਦੋਵੇਂ ਜੀ ਵੀ ਮੇਰੀ ਗੁੜੀਆਂ ਮਟਿਆ ਰਿਹਾ ਮੈਂ ਮਰਜ਼ੀ ਤਈਆ ਤੇ ਕਿੱਥੋਂ ਇਹਦਾ ਵਿਆਹ ਸ਼ਾਦੀ ਕਰਨਾ ਹੈ ਤੇ ਹੱਥ ਜੋੜ ਕੇ ਭੈਣ ਦੀ ਭਰਾ ਨੂੰ ਮੈਂ ਮੈਂ ਗ੍ਰਿਪ ਨਹੀਂ ਵਿਸਾਇਆ ਰੱਖੀ ਤੀ ਜਾਈ ਜਿਵੇਂ ਸਰਦਾ ਬੰਦਾ ਵੀਰਦਾਨੇ ਨਿਧਾਨ ਕਰਨ ਨੂੰ ਮਿਲੂ ਕਿਹੜਾ ਪਿੰਡ ਕਿਹੜਾ ਤੁਸ ਪਿੰਡ ਸਾਡਾ ਚੂਸ ਲੜਤਰੀ ਦੇਖ ਕੇ ਆਲੇ ਹਾਂ ਜੀ ਹਾਂਜੀ ਤੇ ਜੇ ਕਿਹਨੇ ਤਾਂ ਕਨੈਕਟ ਕਰਨਾ ਹੈ ਮੋਬਾਈਲ ਨੰਬਰ ਜੇਤਾ ਤੁਹਾਨੂੰ ਮੋਬਾਈਲ ਨੰਬਰ ਹਾਂਜੀ ਜੇਤਾ ਜੀ ਬੋਲੋ ਕਿਹਨਾ ਨੰਬਰ 90418 00799 ਫੇਰ ਬੋਲੋ 90418 00799